ਸੁੱਤੀਆਂ ਵੀ ਨਾ ਪਈਆਂ ਹੋਣ ਕਿਤੇ, ਕਿਤੇ ਕਹਿ ਦੇਣ ਠਾ ਕੇ ਰੱਖਤੀਆਂ। ਕੀ ਕਰਾਂ, ਮੈਨੂੰ ਵੀ ਚੈਨ ਜਿਹਾ ਨਹੀਂ ਆਉਂਦਾ ਸੀ। ਮੈਂ ਚੱਲ ਪੁੱਛ ਕੇ ਆਉਣੀ ਆ, ਪਤਾ ਨਹੀਂ ਠੇਕਾ ਕਦੋਂ ਕੁ ਆਊਗਾ। ਆ ਬੈਠੀ ਐ ਨੀ, ਕੀ ਕਰੀ ਜਾਨੀ ਆ?
ਚਾਹ ਪੀਂਦੀ ਸੀ, ਪੀ ਲੈ।
ਨਾ ਭੈਣੇ, ਆ ਕਿਹੜੇ ਵੇਲੇ ਚ ਆ ਗਈ?
ਇਹ ਤਾਂ ਉਹਨਾਂ ਨੂੰ ਜ਼ੁਕਾਮ ਜਿਹਾ ਹੋ ਰਿਹਾ ਸੀ ਮਾੜਾ ਜਿਹਾ, ਤੁਲਸੀ ਤੇ ਅਦਰਕ ਪਾ ਕੇ ਬਣਾਈ ਆ। ਤੇ ਨਾਲੇ ਤੂੰ ਕਿਵੇਂ ਦੁਪਹਿਰੇ ਫਿਰਦੀ ਐ?
ਅੱਛਾ।
ਨੀ ਸੌਂ ਸੂ ਜਾਇਆ ਕਰ, ਘੰਟਾ ਆਰਾਮ ਕਰ ਲਿਆ ਕਰ। ਤੈਨੂੰ ਵੀ ਮੈਨੂੰ ਲੱਗਦਾ ਤੇਰੇ ਕਰਮਾਂ 'ਚ ਨੀਂਦ ਹੀ ਨਹੀਂ ਹੈਗੀ।
ਨਹੀਂ, ਮੇਰੇ ਅੰਦਰ ਤਾਂ ਉਬਲਾ ਚੁੱਬਲੀ ਮੱਚੀ ਪਈ ਸੀ ਭੈਣੇ। ਮੈਨੂੰ ਪਹਿਲਾਂ ਤਾਂ ਐਂ ਦੱਸ ਵੀ ਉਹ ਠੇਕਾ ਕਦੋਂ ਆਊਗਾ?
ਬੂ ਮੈਂ ਮਰ ਜਾ, ਤੂੰ ਠੇਕੇ ਦੇ ਸੁਪਨੇ ਲਈਏ ਨੇ ਚੌਵੀ ਘੰਟੇ। ਨਹੀਂ, ਠੇਕਾ ਨਹੀਂ ਹੈਗਾ, ਆੜਤੀ ਤੋਂ ਪੈਸੇ ਫੜ ਕੇ ਲਿਆਉਣੇ ਨੇ। ਨਾਲੇ ਇੰਨੇ ਕਾਲੀ ਨਾ ਪਾ, ਜਦੋਂ ਆਊਗਾ ਨਾ ਤੈਨੂੰ ਘਰੇ ਦੇ ਜਾਂਗੇ, ਫੜਾ ਜਾਂਗੇ ਪੈਸੇ।
ਭੈਣੇ ਮੈਨੂੰ ਨਹੀਂ ਪਤਾ, ਮੇਰੇ ਤਾਂ ਇੱਕ ਦੋ ਦਿਨਾਂ 'ਚ ਪੈਸੇ ਆਉਣੇ ਚਾਹੀਦੇ ਨੇ।
ਨਾ ਇੰਨੀ ਕੀ ਕਾਲੀ ਹੈ ਤੈਨੂੰ?
ਲੈ ਮੇਰੇ ਤਾਂ ਸੁੱਖ ਨਾਲ ਇੰਨੇ ਕੰਮ ਪਏ ਨੇ ਕਰਨ ਵਾਲੇ, ਮੇਰੇ ਤਾਂ ਸੌਦਾ ਪੱਤਾ ਲਿਆਉਣ ਵਾਲਾ ਮੁੱਕਿਆ ਪਿਆ।
ਅੱਛਾ, ਜੇ ਭੂਆ ਠੇਕਾ ਨਾ ਦਿੰਦੀ ਫਿਰ ਫਿਰ ਕਿੱਥੋਂ ਲਿਆਉਂਦੀ?
ਉਹ ਤਾਂ ਚੱਲ ਗੱਲ ਉਹਦੇ ਨਾਲ ਸੀ, ਜੇ ਤਾਂ ਠੇਕਾ ਲੈ ਜਾਂਦੀ ਲੈ ਜਾਂਦੀ।
ਜਦੋਂ ਮਰਜ਼ੀ ਤੁਹਾਡੀਆਂ ਗੱਲਾਂ ਸੁਣ ਲਓ, ਤੁਹਾਡੇ ਲਵੇ ਠੇਕਾ, ਤੁਹਾਡੇ ਲਵੇ ਪੈਸੇ, ਤੁਹਾਡੇ ਲਵੇ ਜ਼ਮੀਨ। ਕੋਈ ਦੁੱਖ ਸੁੱਖ ਵੀ ਕਰ ਲਿਆ ਕਰੋ, ਇੱਕ ਦੂਜੇ ਦਾ ਹਾਲ ਚਾਲ ਵੀ ਪੁੱਛ ਲਿਆ ਕਰੋ।
ਤੂੰ ਮੇਰੀ ਗੱਲ ਸੁਣ, ਪਹਿਲਾਂ ਆਪਣੇ ਘਰੇ ਕਦੇ ਆਈ ਹੈ ਦੁੱਖ ਸੁੱਖ ਪੁੱਛਣ? ਆ ਹੁਣ ਜਿੱਦਣ ਦਾ ਆਪਾਂ ਕਹਿ ਰੱਖਿਆ ਵੀ ਤੀਜਾ ਹਿੱਸਾ ਦੇਊਗੀ, ਦੇਵਾਂਗੇ, ਉਦੋਂ ਦੀ ਹੁਣ ਦੇਖ ਲੈ ਸਿੱਧਾ ਹੁਣ ਸਰ ਕਹਿੰਦੀ ਭੈਣੇ ਠੇਕਾ ਕਦੇ ਆਊਗਾ?
ਨਹੀਂ ਮੇਰੀ ਗੱਲ ਸੁਣ, ਹੁਣ ਤਾਂ ਹਲੇ ਅੱਧਾ ਘੰਟਾ ਹੋਇਆ ਭੂਆ ਤੁਹਾਡੇ ਘਰੇ ਜਾ ਕੇ ਆਈ ਹੈ।
ਆਹੋ,
ਕੀ ਗੱਲ ਹੋ ਗਈ ਤੀ? ਮੈਂ ਆ ਗਈ ਤੀ ਭੂਆ ਬਿਨਾਂ ਛੇਤੀ।
ਭੈਣੇ ਜਾਂ ਤਾਂ ਮੇਰੇ ਨਾਲ ਗੱਲ ਨਾ ਖੋਲਦੀਆਂ ਦੇਖ ਹੁਣ ਭਾਈ ਮੈਂ ਤਾਂ ਪੈਸੇ ਲਵਾਂਗੀ।
ਨਹੀਂ ਪੈਸੇ ਤੈਨੂੰ ਐ ਕੌਣ ਕਹਿੰਦੇ ਬੋਲ ਗਈ ਵੀ ਪੈਸੇ ਨਹੀਂ ਦਿੰਦੇ, ਹੌਲੀ ਬੋਲ ਪੈ। ਗੱਲ ਤਾਂ ਇਹ ਹੈ ਵੀ ਹੁਣ ਜਦੋਂ ਪੈਸੇ ਆ ਗਏ ਦੋ ਚਾਰ ਘਰੇ ਤੈਨੂੰ ਫੇਰੇ ਦੇਵਾਂਗੇ, ਹੁਣ ਜਦੋਂ ਇੱਕ ਵੀ ਰੁਪਿਆ ਨਹੀਂ ਆਇਆ ਹਾਲੇ ਤਾਂ ਜ਼ਮੀਨ ਦਾ।
ਮੈਨੂੰ ਕੀ ਗਾਰੰਟੀ ਤੁਹਾਡੀ, ਮੈਨੂੰ ਦੋ ਚਾਹੇ ਨਾ ਦਿਓ। ਭੈਣੇ ਮੇਰੇ ਤਾਂ ਇੰਨੇ ਕੰਮ ਰੁਕੇ ਪਏ ਨੇ, ਮੈਂ ਤਾਂ ਦਸ ਹਜ਼ਾਰ ਪਹਿਲਾਂ ਲਵਾਂਗੀ, ਸਿੱਧੀ ਜੀ ਗੱਲ ਆ ਆਪਣੀ ਤਾਂ।
ਸਟੈਂਪ ਲਾ ਕੇ ਦੇ ਦੇ ਇਹਨੂੰ।
ਜੇ ਨਾ ਹੁਣ ਪੈਸਿਆਂ ਦੀ ਗੱਲ ਖੋਲਦੇ ਫੇਰ ਫਿਰ ਤੇਰੇ ਲਵੇ ਉਹ ਕੰਮ ਕਿਵੇਂ ਪੂਰੇ ਹੁੰਦੇ ਤੇਰੇ ਦਸ ਹਜ਼ਾਰ ਤੋਂ ਬਿਨਾਂ?
ਆਹੋ, ਜੇ ਅਸੀਂ ਆਪਦੀਆਂ ਗੁਪਤ ਗੱਲ ਰੱਖ ਲੈਂਦੀ ਦੋਵਾਂ ਚ, ਤੈਨੂੰ ਨਹੀਂ ਦੱਸਦੀ ਫਿਰ ਕੀ ਕਰਦੀ?
ਨਹੀਂ ਜੇ ਅਸੀਂ ਇਹੀ ਜਿਹੀਆਂ ਹੁੰਦੀਆਂ ਅਸੀਂ ਤਾਂ ਦੋਏ ਜਣੀਆਂ ਦੋ ਹਿੱਸੇ ਵੀ ਕਰ ਸਕਦੀਆਂ ਸੀ।
ਹਾਂ,
ਤੇਰੇ ਤਾਂ ਅਸੀਂ ਤਾਂ ਸੋਚ ਲਿਆ ਵੀ ਚੱਲ ਛੋਟੀ ਆ ਵਿਚਾਰੀ।
ਹਜੇ ਯਕੀਨ ਨਹੀਂ ਕਰਦੀ ਸਾਡੇ ਤੇ, ਇੰਨਾ ਸੋਚਦੇ ਆ ਨਾਲੇ।
ਭੈਣੇ ਜਾਂ ਤਾਂ ਮੇਰੇ ਕੋਲ ਗੱਲ ਨਾ ਕਰਦੀ, ਹੁਣ ਮੇਰੇ ਤਾਂ ਅੰਦਰ ਉਬਲਾ ਚੁੱਬਲੀ ਮੱਚਦੀ ਰਹਿੰਦੀ ਹੈ, ਪਤਾ ਨਹੀਂ ਦੇਣਗੀਆਂ ਕਿ ਨਾ।
ਅਕੇ ਬਹੁਤਾ ਖਾਂਦੀ ਥੋੜੇ ਤੋਂ ਵੀ ਜਾਂਦੀ, ਤੇਰੇ ਨਾਲ ਉਹ ਕੰਮ ਨਾ ਹੋ ਜੇ ਕਿਤੇ।
ਲੈ ਐ ਕਿਵੇਂ ਨਾ ਦਿੰਦੀਆਂ, ਮੈਂ ਰੌਲਾ ਨਹੀਂ ਪਾ ਦੂੰ ਸਾਰੇ ਕਿਤੇ। ਨਾਲੇ ਭੂਆ ਦੱਸਿਆ ਹੀ ਮੈਨੂੰ ਸਾਰਾ ਕੁਛ ਅੱਜ।
ਕੀ ਦੱਸਿਆ ਸੀ ਤੈਨੂੰ ਭੂਆ?
ਕਿਉਂ ਮੰਨਦੀ ਐ? ਕਿਹਾ ਤੀ ਨਾ ਵੀ ਮੋੜ ਲਿਆ ਭੂਆ ਨੂੰ ਉਹਨਾਂ ਦੇ ਘਰੋਂ, ਆ ਦੱਸਦੀਆਂ ਸਾਰੀਆਂ ਕਰਤੂਤਾਂ, ਹੁਣ ਲੈ ਲਈ ਢਾਵੇਂ।
ਨਾ ਨਾ, ਐਵੇਂ ਦੀ ਕੋਈ ਗੱਲ ਨਹੀਂ ਦੱਸੀ ਭੂਆ ਨੇ ਮੈਨੂੰ।
ਦੇਖ ਲੈ ਕਿਤੇ ਸਾਡੇ ਤੋਂ ਚੋਰੀ ਰੱਖੀ ਐਵੇਂ।
ਨਹੀਂ ਇਹੀ ਜੀ ਕੋਈ ਗੱਲ ਨਹੀਂ ਦੱਸੀ ਭੂਆ, ਤਾਂ ਊਂ ਦੱਸ ਕੇ ਆਈ ਸੀ ਵੀ ਮੈਂ ਠੇਕਾ ਨਹੀਂ ਲੈਂਦੀ।
ਅੱਛਾ।
ਭੂਆ ਉਹੀ ਅੱਡ ਥਾਂ ਥਾਂ ਤੇ ਚੋਂਦੀ ਫਿਰਦੀ ਐ ਹੁਣ ਵੀ ਮੈਂ ਠੇਕਾ ਨਹੀਂ ਲੈਂਦੀ।
ਨਹੀਂ, ਉਹ ਤਾਂ ਸ਼ੁਕਰ ਹੈ ਵੀ ਭੂਆ ਨੇ ਇਹਨੂੰ ਕਿਹਾ ਮੈਂ ਠੇਕਾ ਲੈਂਦੀ। ਤੂੰ ਸ਼ੁਕਰ ਐ ਮਨਾ ਵੀ ਇਹਨੇ ਨਾ ਦੱਸਤਾ ਭੂਆ ਨੂੰ ਵੀ ਤੁਹਾਡੇ ਬਾਰੇ ਐ ਸਕੀਮਾਂ ਬਣਾਉਂਦੀਆਂ ਨੇ।
ਨਹੀਂ, ਐ ਕਿ ਮੈਂ ਪਾਗਲ ਆਂਗੀ ਦੱਸਣ ਨੂੰ?
ਕੋਈ ਪਤਾ ਨਹੀਂ।
ਉਹ ਤਾਂ
ਤੂੰ ਇੰਨੀ ਸਿਆਣੀ ਵੀ ਨਹੀਂ।
ਉਹ ਤਾਂ ਤੁਸੀਂ ਮੇਰੇ ਨਾਲ ਗੱਲ ਖੋਲੀ ਹੋਈ ਸੀ ਤਾਂ ਨਹੀਂ ਮੈਂ ਦੱਸਿਆ, ਨਹੀਂ ਤਾਂ ਮੈਂ ਸਾਰਾ ਕੁਝ ਦੱਸ ਦਿੰਦੀ ਫਿਰ ਤਾਂ।
ਆਹ ਦੇਖ ਲੈ।
ਕਰ ਲੋ ਭਲਾ ਕਿਸੇ ਦਾ।
ਨਾ ਤੂੰ ਕੱਲੀ ਚਾਹ ਪੀ ਜਾਂਦੀ ਆ ਕੁੜੇ, ਇਹਨੂੰ ਵੀ ਪੁੱਛ ਲੈਂਦੀ ਆਈ ਨੂੰ ਚਾਹ।
ਪੁੱਛੀ ਦੀ ਇਹ ਤਾਂ ਕਹਿੰਦੀ ਸਿਖਰ ਦੁਪਹਿਰੇ ਕਿਹੜੀ ਚਾਹ?
ਲੈ, ਸਿਖਰ ਦੁਪਹਿਰੇ ਕਿਹੜੀ ਚਾਹ ਕੇ?
ਇਹ- ਇਹਦੇ ਚਾਹਾਂ ਕਿੱਥੇ ਲੰਘਦੀ ਆ?
ਨੀ ਦੁਪਹਿਰੇ ਹੀ ਚਾਹਾਂ ਬਣੀਆਂ ਨੇ, ਹੋਰ ਕੀ ਰਾਤ ਨੂੰ ਥੋੜੀ ਪੀਏਂਗੀ ਤੂੰ? ਤੂੰ ਸਿੱਧੀ ਕਹਿ ਦੇ ਵੀ ਅਸੀਂ ਕੁਛ ਪਾ ਕੇ ਦੇ ਦਾਂਗੇ, ਤੂੰ ਪੀਂਦੀ ਨਹੀਂ।
ਮੇਰੇ ਚਾਹ ਤਾਂ ਲੰਘ ਨਹੀਂ, ਇਹੀ ਜੀ ਗੱਲ ਨਹੀਂ ਹੈਗੀ, ਮੇਰੇ ਚਾਹ ਕਿੱਥੇ ਲੰਘੇ ਹੋਣਾ, ਮੈਨੂੰ ਤਾਂ ਉਬਲੇ ਚੁੱਬਲੀ ਲੱਗੀ ਪਈ ਸੀ, ਮੈਂ ਪੁੱਛ ਕੇ ਆਉਣੀ ਆ।
ਨੀ ਤੇਰੇ ਮਨ 'ਚ ਬੇਈਮਾਨੀ ਆ ਰਹੀ ਹੈ ਵੀ ਮੈਨੂੰ ਪਿਆ ਕੇ ਕੁਛ ਇਹ ਮਾਰ ਦੇਣਗੇ ਵੀ ਠੇਕਾ ਆਪ ਲੈ ਜਾਣਗੀਆਂ।
ਹੂੰ, ਕਿਤੇ ਠੇਕਾ ਨਾ ਦੱਬ ਜਾਣ।
ਹਾਂ।
ਨਹੀਂ, ਇਹੀ ਜੀ ਮੇਰੇ ਮਨ 'ਚ ਨਹੀਂ ਹੈਗੀ ਭੈਣੇ।
ਨੀ ਤੇਰੇ ਲਵੇ ਵਾਧੂ ਪੈਸੇ ਨੇ, ਨਾਲੇ ਤੇਰੇ ਘਰ ਵਾਲੇ ਕੋਲੇ। ਜੇ ਨਾ ਵੀ ਜ਼ਮੀਨ ਦੇ ਪੈਸੇ ਲਵਾਂਗੀਆਂ ਫਿਰ ਕਿਹੜਾ ਕੋਈ ਘੱਟ ਆ ਜੂ ਤੁਹਾਨੂੰ?
ਨਾ ਮੇਰੇ ਕੋਲੇ ਕਿਹੜੇ ਢਾਵੇਂ ਨੇਗੇ, ਉਹ ਪਹਿਲਾਂ ਭੂਆ ਕਹਿ ਕੇ ਆਈ ਹੈ ਮੈਨੂੰ।
ਕੀ ਕਹਿ ਕੇ ਆਈਏ ਕੁੜੇ?
ਆਹੀ ਭੂਆ ਮੇਰੇ ਤੋਂ ਪੈਸੇ ਮੰਗਦੀ ਸੀ, ਕਹਿੰਦੀ ਮੈਨੂੰ ਪੈਸੇ ਧਾਰੇ ਦੇ ਦੇ।
ਆ ਜਾ ਲੈ ਲੈ ਠੇਕਾ। ਉਹ ਨਹੀਂ ਠੇਕਾ ਦਿੰਦੀ, ਉਹ ਤਾਂ ਆਪੇ ਮੰਗਦੀ, ਤਾਂ ਪੈਸੇ ਮੰਗਦੀ ਐ।
ਮੈਨੂੰ ਤਾਂ ਬਈ ਭੂਆ ਦੀ ਪਹਿਲੀ ਨੀਤ ਮਾੜੀ ਲੱਗਦੀ ਸੀ।
ਜਦੋਂ ਉਹ ਆਪਣਾ ਠੇਕਾ ਦਿੰਦੀ ਆਪਣੀ ਕੀ ਲੱਗਦੀ ਐ ਭਜਾ ਪਰਾਂ ਉਹਨੂੰ ਉਰੋਂ।
ਹੋਰ ਪਰਾਂ।
ਨਹੀਂ, ਮੇਰੀ ਗੱਲ ਤਾਂ ਸੁਣ ਲਓ, ਉਹ ਤਾਂ ਪੈਸੇ ਤੁਹਾਡੇ ਵਾਸਤੇ ਮੰਗਦੀ ਸੀ, ਕਹਿੰਦੀ ਪੈਸੇ ਕਰਜ਼ਾ ਉਤਰ ਜੂਗਾ ਇਹਨਾਂ ਦਾ, ਮੈਂ ਇਹਨਾਂ ਨੂੰ ਦੇ ਦਿੰਦੀ ਆ।
ਲੈ ਫਿਰ ਦੇ ਦਿੰਦੀ। ਨਾਲੇ ਆਪਣੇ ਤੇ ਕਰਜ਼ਾ ਕਿਹੜਾ ਅੱਠ ਲੱਖ ਦਾ, ਭੂਆ ਹੀ ਗੱਪ ਮਾਰੀ ਜਾਂਦੀ ਆ ਦੇਖੀ ਲੋਕਾਂ ਕੋਲੇ।
ਨਹੀਂ ਬੌਲੀਏ, ਭੂਆ ਨੂੰ ਵੀ ਤਾਂ ਆਪਾਂ ਨਹੀਂ ਗੱਪ ਮਾਰਿਆ ਵੀ ਬਾਪੂ ਦੇ ਸਿਰ ਤੇ ਅੱਠ ਨੌ ਲੱਖ ਰੁਪਏ ਕਰਜ਼ਾ ਚੜਿਆ ਹੋਇਆ ਹੈ, ਤਾਂ ਹੀ ਤਾਂ ਉਹ ਮੁੱਕਰੀ ਹੈ ਵੀ ਮੈਂ ਐਤਕੀ ਜ਼ਮੀਨ ਦਾ ਠੇਕਾ ਲੈ ਕੇ ਜਾਂਦੀ।
ਓ ਸੱਚ ਭੁੱਲ ਗਈ ਸੀ ਮੈਂ ਤਾਂ।
ਭੁੱਲ ਗਈ ਸੀ, ਹੋ ਗਈ ਕਾਮਯਾਬ ਤੂੰ ਤਾਂ ਆਪੇ ਸਕੀਮਾਂ ਬਣਾ ਕੇ ਆਪੇ ਭੁੱਲਣ ਲੱਗ ਗਈ ਜੇ।
ਮੈਂ ਤਾਂ ਇਹ ਕਹਿੰਦੀ ਸੀ ਜੇ ਭੂਆ ਪੈਸੇ ਤੇਥੋਂ ਮੰਗਦੀ ਦੇ ਦਿੰਦੀ, ਵਾਪਸ ਕਰ ਦਿੰਦੀ। ਉਹ ਆਉਣੇ ਤਾਂ ਸਾਡੇ ਕੋਲ ਹੀ ਤੇ ਅਸੀਂ ਤੈਨੂੰ ਵਾਪਸ ਕਰ ਦਿੰਦੀ ਆ।
ਨਹੀਂ ਹੋਰ ਬੋਲੀਏ, ਚੰਗੀ ਤਾਂ ਬਣ ਜਾਂਦੀ।
ਨਾ ਡੁੱਬੀ ਤਾਂ ਤਾਂ ਜੇ ਸਾਹ ਨਾ ਆਇਆ, ਮੈਂ ਸੋਥੋਂ ਕੇ ਦਸ ਹਜ਼ਾਰ ਮੰਗਦੀ ਪਹਿਲਾਂ ਫਿਰ, ਜੇ ਮੇਰੇ ਕੋਲ ਹੁੰਦੇ ਦੇਣ ਨੂੰ।
ਫਿਰ ਹੁਣ ਕੀ ਭਾਲਦੀ ਏ?
ਲੈ ਭਾਲਦੀ ਕੀ ਆ, ਮੈਂ ਤਾਂ ਪੈਸੇ ਭਾਲਦੀ ਆ ਭੈਣੇ, ਜੇ ਦਸ ਪੰਦਰਾਂ ਹਜ਼ਾਰ ਹੈਗੇ ਭੈਣ ਬਣ ਕੇ ਮੈਨੂੰ ਦੇ ਦਿਓ ਹੁਣੇ।
ਦੇ ਦੇ ਢਾਵੇਂ ਇਹਨੂੰ।
ਚੈੱਕ ਕੱਢ ਲੈ ਅੰਦਰੋਂ, ਸਾਈਨ ਕਰਕੇ ਦੇ ਦਿੰਦੇ ਆ, ਬੈਂਕ 'ਚ ਵਗ ਜੂਗੀ।
ਨਹੀਂ, ਉਦੋਂ ਤੁਸੀਂ ਕੱਟ ਲਿਓ ਫਿਰ, ਆ ਮੈਨੂੰ ਹੁਣ ਲੋੜ ਸੀ।
ਜੇ ਸਾਡੇ ਕੋਲੇ ਹੁੰਦੇ ਪੈਸੇ, ਠੋਲੂ ਹੁੰਦੇ, ਅਸੀਂ ਠੇਕੇ ਪਿੱਛੇ ਕਾਹਨੂੰ ਭੱਜਦੀਆਂ?
ਹੂੰ।
ਬੌਲੀਆਂ ਵਾਲੀ ਗੱਲਾਂ ਕਰਦੀਆਂ ਤੂੰ ਵੀ ਬਈ। ਐ- ਇੰਨਾ ਲਾਲਚ ਨਹੀਂ ਕਰੀਦਾ ਬਈ, ਜਦੋਂ ਆ ਕੇ ਦੇ ਦਾਂਗੇ।
ਨਾ ਜੇ ਅਸੀਂ ਜੇ ਅਸੀਂ ਘਰੋਂ ਪੈਸੇ ਮੰਗਾਂਗੇ ਵੀ ਅਸੀਂ ਕੀ ਜਵਾਬ ਦੇਵਾਂਗੇ ਵੀ ਦਸ ਹਜ਼ਾਰ ਦਾ ਕੀ ਕਰਾਂਗੇ?
ਹਾਂ, ਨਾ ਸਾਨੂੰ ਤਾਂ ਇੱਕ ਰੁਪਈਆ ਨਾ ਦੇਵੇ ਬਾਪੂ।
ਐਂ ਦੱਸ ਮੈਨੂੰ।
ਚੱਲ।
ਦੇਖ ਜੱਸੀ, ਸਾਰੇ ਵਿਸ਼ਵਾਸ ਦੀ ਗੱਲ ਹੁੰਦੀ ਹੈ ਬੜੀ। ਜੇ ਤਾਂ ਤੈਨੂੰ ਸਾਡੇ ਤੇ ਵਿਸ਼ਵਾਸ ਹੈਗਾ ਤਾਂ ਤੂੰ ਦੋ ਤਿੰਨ ਦਿਨ ਖੜ ਜਾ, ਠੀਕ ਹੈ, ਆਪਣੇ ਪੈਸੇ ਆ ਜਾਣਗੇ, ਆਪਾਂ ਤੰਨੇ ਹਿੱਸੇ ਕਰ ਲਾਂਗੇ। ਜੇ ਤੈਨੂੰ ਸਾਡੇ ਤੇ ਵਿਸ਼ਵਾਸ ਨਹੀਂ ਹੈਗਾ ਤਾਂ ਤੇਰੇ ਵਾਸਤੇ ਆਹੀ ਵਧੀਆ ਹੈ, ਤੂੰ ਝੁੱਗਾ ਚੱਕ ਜਾ।
ਲੈ ਐ ਕਿਵੇਂ ਝੁੱਗਾ ਚੱਕ ਜੂ? ਜੇ ਝੁੱਗਾ ਚੱਕੂਗੀ ਆਪਦਾ ਹੀ ਢਿੱਡ ਨੰਗਾ ਹੋਊ ਇਹਦਾ।
ਨਾ ਨਾ ਭੈਣੇ, ਤੁਸੀਂ ਤਾਂ ਐਵੇਂ ਗੁੱਸਾ ਕਰ ਗਈਆਂ। ਚੱਲ ਮੈਂ ਦੋ ਦਿਨ ਖੜ ਜਾਂਦੀ ਆ ਫਿਰ, ਖੜੂਗੀ ਸਿਰਫ ਦੋ ਦਿਨ, ਉਦੋਂ ਬਾਅਦ ਦੇਣੇ ਪੈਣਗੇ ਭੈਣੇ ਪੈਸੇ ਫਿਰ।
ਹੁਣ ਵੀ ਤਾਂ ਖੜੀ ਐ, ਜੇ ਉਦੋਂ ਦੀ ਖੜ ਜਾਂਦੀ ਕਾਹਨੂੰ ਇੰਨਾ ਕੁਝ ਬੋਲਦੇ ਸੀ।
ਨਾਲੇ ਦੋ ਦਿਨਾਂ ਦਾ ਕੀ ਮਤਲਬ ਹੈ, ਜਦੋਂ ਪੈਸੇ ਘਰ ਚ ਆ ਗਏ ਤੈਨੂੰ ਮਿਲ ਜਾਣਗੇ, ਚਾਹੇ ਹਫਤਾ ਲੱਗੇ।
ਹਾਂ
ਲੈ ਨਾ ਭੂਆ ਹਫ਼ਤਾ ਖੜਦੀ, ਜਦੋਂ ਆ ਗਈ ਸੁਣ ਠੇਕਾ ਲੈ ਕੇ ਜਾਂਦੀ ਉਹ।
ਹਫਤਾ ਕੀ, ਉਹ ਤਾਂ ਮਹੀਨਾ ਮਹੀਨਾ ਵੀ ਖੜ ਜਾਂਦੀ ਆ, ਜਦੋਂ ਉਹਨੂੰ ਪਤਾ ਹੈ ਵੀ ਮੈਨੂੰ ਪੈਸੇ ਮਿਲਣੇ ਨੇ।
ਨਹੀਂ ਉਹਨੂੰ ਕਿਹੜਾ ਕੋਈ ਘਰੇ ਯਾਦ ਕਰਦਾ ਹੈ, ਉਹ ਤਾਂ ਭਾਵੇਂ ਕਿਤੇ ਮਰਜ਼ੀ ਬਹਿ ਜੇ ਜਾ ਕੇ।
ਉਹਦੀ ਨੂੰਹ ਤਾਂ ਉਹਨੂੰ ਪਹਿਲੀ ਘਰੋਂ ਕੱਢ ਕੇ ਰਾਜੀ ਹੈ ਬਈ, ਤਾਂ ਹੀ ਤਾਂ ਉਰੇ ਮਹੀਨਾ ਮਹੀਨਾ ਲਾ ਜਾਂਦੀ ਹੈ।
ਆਹੋ,
ਚੱਲ ਤੁਹਾਡੀ ਮਰਜ਼ੀ ਹੈ ਭੈਣੇ, ਦੇਣੇ ਹੋਏ ਦੇ ਦਿਓ,
ਨਹੀਂ ਲੈਣੇ ਨਾ ਦੇਵਾਂਗੇ ਹਨਾ, ਐਂ ਕਹਿੰਨੀ ਐ।
ਜੇ ਨਾ ਦੇਣੇ ਹੋਏ ਰਹਿਣ ਦਾਂਗੇ।
ਤੁਹਾਡੀ ਮਰਜ਼ੀ ਹੈ, ਕਿਵੇਂ ਮਰਜ਼ੀ ਕਰ ਲਿਓ। ਨਹੀਂ ਭੂਆ ਨੂੰ ਦੱਸੂਗੀ ਹੁਣ ਮੈਂ ਫਿਰ, ਦੋ ਦਿਨ ਹੀ ਖੜੂੰਗੀ।
ਨੀ ਚੌੜ ਕਰਦੇ ਆ, ਦੇ ਦਾਂਗੇ ਦੇ ਦਾਂਗੇ। ਚੰਗਾ
ਚੰਗਾ ਮੈਂ ਤਾਂ ਜਾਂਦੀ ਆ ਫਿਰ ਹੁਣ।
ਕਿਹਾ ਤੇ ਨਾ ਤੈਨੂੰ, ਪੂਰੀ ਲਾਲਚਨ ਹੈ ਇਹ, ਪੈਸੇ ਲੈ ਕੇ ਹਟੂਗੀ ਹੁਣ।
ਤੂੰ ਤਾਂ ਨਾ ਮੇਰੇ ਨਾਲ ਨਾ ਇਹ ਬੋਲ, ਉਦੋਂ ਕਿਹਾ ਸੀ ਉੱਠ ਕੇ ਜਾ ਕੇ ਭੂਆ ਨੂੰ ਬੁਲਾ ਲਿਆ, ਉਦੋਂ ਤਾਂ ਮੈਨੂੰ ਨੀਂਦ ਚਲੀ ਪਈ ਐ।
ਫਿਰ ਉਹਨੇ ਕਿਹੜੇ ਭੂਆ ਕੋਲੇ ਕੋਈ ਗੱਲ ਕਰੀ ਐ? ਆਈ ਤਾਂ ਅਗਲੀ ਪੈਸੇ ਲੈਣੇ।
ਤੇਰੇ ਕੋਲੇ ਕੀ ਭਰੋਸਾ ਵੀ ਉਹਨੇ ਭੂਆ ਕੋਲੇ ਕੋਈ ਗੱਲ ਨਹੀਂ ਕਰੀ, ਆਪਣੇ ਕੋਲੇ ਜਾਣ ਕੇ ਪੈਸੇ ਲੈਣ ਦੀ ਮਾਰੀ ਮਿੱਠੀ ਪਿਆਰੀ ਹੁੰਦੀ ਹੋਵੇ। ਨੀ ਤੈਨੂੰ ਤਾਂ ਉਹਦੀ ਪਤਾ ਲੱਗੂ, ਉਹਦੀ ਪਤਾ ਲੱਗੂ ਜਦੋਂ ਹੁੰਜਾ ਫੇਰ ਗਈ ਸਾਰੇ ਪੈਸਿਆਂ ਨੂੰ ਦੇਖੀ।
ਜੇ ਗੱਲ ਕਰੀ ਹੁਣ ਹੁਣ ਜਾ ਕਿਵੇਂ ਫੇਰ ਜੂਗੀ? ਆਪਾਂ ਕਿਉਂ ਉਹਨੂੰ ਪੈਸੇ ਫੜਾਉਣ ਲੱਗ ਰਹੇ ਆ? ਨਾਲ ਜੇ ਭੂਆ ਕੋਲੇ ਕੋਈ ਗੱਲ ਕਰੀ ਹੁੰਦੀ, ਭੂਆ ਤਾਂ ਆਉਣ ਸਾਰ ਬੁੜਕਦੀ।
ਸਤਿ ਸ਼੍ਰੀ ਅਕਾਲ ਬਾਪੂ ਜੀ, ਕਿਵੇਂ ਆਓ?
ਸਤਿ ਸ੍ਰੀ ਅਕਾਲ ਪੁੱਤ, ਕਿਵੇਂ ਆ? ਠੀਕ ਆ ਪੁੱਤ?
ਠੀਕ ਆ ਵਧੀਆ, ਤੂੰ ਸੁਣਾ ਬਾਪੂ, ਕਿੱਥੇ ਗਏ ਸੀ?
ਹਾਂ ਠੀਕ ਹੈ, ਵਧੀਆ। ਬਾਜ਼ਾਰ ਗਿਆ ਸੀ ਪੁੱਤ, ਨੇ ਤਾਂ ਦਵਾਈ ਜੀ ਲੈ ਕੇ ਆਉਣੀ ਸੀਗੀ ਤੇ ਨਾਲੇ ਠੇਕਾ ਫੜ ਕੇ ਲੈ ਕੇ ਆਉਣਾ ਸੀਗਾ।
ਅੱਛਾ ਅੱਛਾ, ਠੇਕਾ ਲੈ ਕੇ ਨਹੀਂ ਆਏ ਫਿਰ?
ਹੂੰ ਠੇਕਾ ਆੜਤੀ ਕਹਿੰਦੇ ਖੜ ਜਾਓ ਹਜੇ ਥੋੜੇ ਢਿੱਲ ਮੱਠ ਜਿਹੀ ਹੋਈ ਵੀ ਆ, ਬਾਅਦ ਚ ਲੈ ਜਾਓ। ਉਹ ਚੱਲ ਤੇਰੀ ਭੂਆ ਨੂੰ ਕਿਹੜਾ ਫੜਾਉਣਾ ਸੀਗਾ ਠੇਕਾ, ਉਹਨੂੰ ਤਾਂ ਦੇਣਾ ਨਹੀਂ ਸੀ ਐਤਕੀ ਠੇਕਾ। ਤੇ ਨਾ ਨਾ, ਉਹ ਬਾਅਦ ਚ ਫੁੱਫੜ ਨੂੰ ਫੜਾਇਆ ਹੋਊਗਾ ਤੇਰੇ ਨੂੰ।
ਅੱਛਾ ਲੈਂਦੇ ਨਹੀਂ ਬਾਪੂ?
ਤੈਨੂੰ ਪਤਾ ਨਹੀਂ ਪੁੱਤ,
ਕੀ ਬਾਪੂ?
ਤੇਰੀ ਭੂਆ ਦਾ ਦਿਮਾਗ ਜਿਹਾ ਥੋੜਾ ਜਿਹਾ ਹੱਲਿਆ ਪਿਆ ਗਾ, ਹੋਰ ਹੀ ਕਮਲੀਆਂ ਜਿਹੀਆਂ ਮਾਰੀ ਜਾਂਦੀ ਆ।
ਨਾ ਬਾਪੂ, ਮੈਨੂੰ ਤਾਂ ਲੱਗਿਆ ਨਹੀਂ, ਮੇਰੇ ਕੋਲ ਆ ਹੁਣ ਆ ਕੇ ਗਈ ਸੀ।
ਨਾ ਲੱਗਿਆ ਕਿਉਂ ਨਹੀਂ, ਮੈਨੂੰ ਵੀ ਕਹੀ ਜਾਂਦੀ ਸੀ ਤੂੰ ਦਵਾਈ ਲੈ ਲਿਆ ਕਰ ਚੱਜ ਦੀ, ਐਂ ਕਰ ਲਿਆ ਕਰ, ਬਹੁ ਕਰ ਲਿਆ ਕਰ। ਮੈਂ ਇਹਨੂੰ ਪਤਾ ਨਹੀਂ ਸੀ, ਮੈਨੂੰ ਤਾਂ ਈਸੂ ਨੇ ਦੱਸਿਆਗਾ, ਕਹਿੰਦੀ ਵੀ ਐਂ ਗੱਲ ਹੋਈ ਵੀ ਆ।
ਅੱਛਾ
ਉਹ ਕਹਿੰਦੀ ਮੈਂ ਲੈ ਕੇ ਨਹੀਂ ਜਾਂਦੀ ਠੇਕਾ, ਮੈਨੂੰ ਕਹਿੰਦੀ ਤੇਰੇ ਸਿਰ ਅੱਠ ਲੱਖ ਚੜਿਆ ਪਿਆਗਾ, ਰਹਿਣ ਦੇ ਠੇਕੇ ਨੂੰ, ਤੂੰ ਐਂ ਬਹੁਤ ਇਹੋ ਜਿਹੀਆਂ ਕ- ਕਮਲੀਆਂ ਜਿਹੀਆਂ ਮਾਰੀ ਜਾਂਦੀ ਆ।
ਅੱਛਾ, ਐ ਕਹਿੰਦੀ ਸੀ।
ਹਾਂ
ਲੈ ਫਿਰ ਮੈਨੂੰ ਕਾਹਤੋਂ ਨੀ ਦੱਸਿਆ ਪ੍ਰੀਤ ਨੇ ਵੀ ਭੂਆ ਦਾ ਦਿਮਾਗ ਹੱਲ ਰਿਹਾ?
ਭਾਈ ਤੂੰ ਗੇੜਾ ਗੂੜੇ ਘੱਟ ਵੱਜਦਾ ਤੇਰਾ, ਮੈਨੂੰ ਲੱਗਦਾ ਅੱਜ ਆਈ ਹੋਏਗੀ ਤੂੰ। ਤੇ
ਰੋਜ਼ ਤਾਂ ਆਉਂਦੀ ਆ ਬਾਪੂ, ਤੁਸੀਂ ਨਹੀਂ ਆਉਂਦੇ ਮੇਰੇ ਕੋਲ, ਮੈਂ ਤਾਂ ਰੋਜ਼ ਆ ਕੇ ਜਾਂਦੀ ਆ ਤੁਹਾਡੇ ਕੋਲ।
ਮੈਂ ਤਾਂ ਹੁਣ ਤੈਨੂੰ ਪਤਾ ਹੀ ਆ ਭਾਈ, ਆ ਕ- ਦਾਣਿਆਂ ਦੂਣਿਆਂ ਦਾ ਕੰਮ ਯਾਰ ਨਿਬੜੂਗਾ ਫੇਰ ਆਇਆ ਕਰਾਂਗੇ। ਹੁਣ ਨਿਬੜ ਗਿਆ ਕੰਮ, ਹੁਣ ਮਾਰਿਆ ਕਰੂੰ ਗੇੜਾ, ਕੋਈ ਨਾ।
ਲੈ ਆ ਪ੍ਰੀਤ ਮੈਥੋਂ ਕੀ ਲੁਕਾਉਣ ਬੈਠੀ ਸੀ, ਦੱਸ ਦੱਸ ਤਾਂ ਦਿੰਦੀ ਭੂਆ ਬਿਮਾਰ ਹੋ ਰਹੀ ਹੈ, ਮੈਨੂੰ ਕੀ ਪਤਾ ਲੱਗਦਾ ਹੁਣ ਭੂਆ ਦਾ।
ਉਹ ਲੁਕਾਉਣਾ ਤਾਂ ਕਾਹਦੇ ਵਾਸਤੇ ਸੀ ਭਾਈ, ਉਹ ਮੈਨੂੰ ਐ ਲੱਗਦਾ ਵੀ ਉਹੀ ਭੁੱਲ ਭੱਲ ਗਈਆਂ ਹੋਣੀਆਂ।
ਬਾਕੀ ਮੈਨੂੰ ਤਾਂ ਬਾਪੂ ਜਿਹੜੇ ਹਿਸਾਬ ਨਾਲ ਭੂਆ ਦੇ ਉਹ ਨੇ ਲੱਗਦਾ ਤਾਂ ਹੈ ਨਹੀਂ ਵੀ ਕਿਸੇ ਪਾਸੋਂ ਬਿਮਾਰ ਹੈਗੀ।
ਨਹੀਂ ਨਹੀਂ, ਮੈਨੂੰ ਵੀ ਐਂ ਸੀਗਾ, ਊਂ ਦੇਖਣ ਨੂੰ ਕਾਹਨੂੰ ਲੱਗਦਾ ਗਾ, ਗੱਲਾਂ ਬਾਤਾਂ ਤੋਂ ਪਤਾ ਲੱਗਦਾ। ਬਾਕੀ ਤੇਰੇ ਫੁੱਫੜ ਨੇ ਫੋਨ ਕਰਕੇ ਦੱਸਿਆ ਹੋਊਗਾ ਇਹਨਾਂ ਨੂੰ ਤੇ ਵੀ ਇਹਦਾ ਖਿਆਲ ਰੱਖਿਓ ਵੀ ਪੈਸਾ ਪੂਸਾ ਨਾ ਫੜਾ ਦਿਓ। ਬਾਕੀ ਆਪ ਹੀ ਕਹੀ ਜਾਂਦੀ ਆ ਲੈ ਕੇ ਨਹੀਂ ਜਾਂਦੀ। ਚੱਲ ਤੂੰ ਐਂ ਕਰ।
ਨਾ ਬਾਪੂ, ਹਾਂ ਹੁਣ ਮੈਂ ਦਸ ਪੰਦਰਾਂ ਮਿੰਟ ਬੈਠੀ ਰਹੀ, ਮੈਨੂੰ ਤਾਂ ਨਾ ਲਵਪ੍ਰੀਤ ਨੇ ਦੱਸਿਆ ਨਾ ਪ੍ਰੀਤ ਨੇ ਦੱਸਿਆ।
ਉਹ ਫੇਰ ਹੁਣ ਕੀ ਹੋ ਗਿਆ ਭਾਈ?
ਮੈਥੋਂ ਉਹੀ ਲੁਕੋ ਰੱਖੀ ਜਾਂਦੀਆਂ ਨੇ ਦੋਨੇ ਜਾਣੀਆਂ।
ਕੋਈ ਨਾ ਕੋਈ ਨਾ, ਮੈਂ ਇੱਥੇ ਬਰਾਂਡੇ 'ਚ ਬੈਠਾਂਗਾ ਤੇ ਨਾਲੇ ਤਾਂ ਚਾਹ ਚੂ ਕਰ ਲੈਣਗੀਆਂ।
ਉਹ ਸੱਚ ਬਾਪੂ, ਮੈਂ ਇੱਕ ਕੰਮ ਭੁੱਲ ਗਈ, ਪਹਿਲਾਂ ਤਾਂ ਪ੍ਰੀਤ ਨੂੰ ਉਹ ਪੁੱਛਿਆ ਮੈਂ ਜਾ ਕੇ।
ਹਾਂ ਪੁੱਛ ਲੈ, ਨਾਲੇ ਚਾਹ ਚੂ ਕਰਾ ਲਿਓ ਕਹਿ ਕੇ।
ਹਾਂ ਚੰਗਾ।
ਠੀਕ ਆ ਪੁੱਤ।
ਨਾ ਮੈਨੂੰ ਪਤਾ ਹੀ ਨਹੀਂ ਹੈਗਾ ਭੂਆ ਦਾ ਦਿਮਾਗ ਹੱਲ ਗਿਆ। ਪੁੱਛਦੀ ਆਂ ਦੋਨਾਂ ਜਾਣੀਆਂ ਨੂੰ ਜਾ ਕੇ। ਲੈ ਮੈਂ ਹਲੇ ਬਾਹਰ ਵੀ ਨੀ ਟੱਪੀ, ਆਪ ਲਿਟ ਵੀ ਗਈ। ਨੀ ਪ੍ਰੀਤਾ,
ਨੀ ਕੀ ਹੋ ਰਿਹਾ ਤੁਹਾਨੂੰ? ਮੈਨੂੰ ਤਾਂ ਸਮਝ ਨਹੀਂ ਆਉਂਦੀ।
ਤੂੰ ਦੁਬਾਰੇ ਚਾਹ ਪੀ ਕੇ ਲਿਟ ਵੀ ਗਈ ਹੈ। ਮੈਂ ਤਾਂ ਹੁਣ ਬਾਹਰ ਵੀ ਨਹੀਂ ਟੱਪੀ ਸੀ।
ਤੂੰ ਗਈ ਨਹੀਂ ਹਜੇ?
ਗਈ ਨਹੀਂ ਮੈਂ ਹਲੇ। ਪਹਿਲਾਂ ਤਾਂ ਮੈਨੂੰ ਐਂ ਦੱਸ ਨਾ, ਭੂਆ ਦਿਮਾਗ ਹੱਲ ਰਿਹਾ ਭੂਆ ਦਾ?
ਤੈਨੂੰ ਕਿਹਨੇ ਕਿਹਾ ਭੂਆ ਦਾ ਦਿਮਾਗ ਹੱਲ ਰਿਹਾ?
ਆ ਬਾਪੂ ਨੇ ਦੱਸਿਆ ਮੈਨੂੰ ਹੁਣ, ਬਾਪੂ ਮਿਲਿਆ ਸੀ ਮੈਨੂੰ ਗੇਟ 'ਚ, ਕਹਿੰਦਾ ਭੂਆ ਦਾ ਦਿਮਾਗ ਹੱਲ ਰਿਹਾ, ਕਹਿੰਦਾ ਤਾਂ ਨਹੀਂ ਠੇਕਾ ਲੈ ਕੇ ਜਾਂਦੀ।
ਬਾਪੂ ਦੀ ਅੱਡ ਨਹੀਂ ਕੋਈ ਗੱਲ ਪਚਦੀ।
ਕੀ ਕਹਿੰਦੀ ਹੈ?
ਕੁਛ ਨਹੀਂ ਅੜੀਏ, ਉਹ ਤਾਂ ਬਾਪੂ ਨੂੰ ਹੋਰ ਕੀ ਝੂਠ ਮਾਰਦੇ, ਉਹ ਤਾਂ ਬਾਪੂ ਨੂੰ ਝੂਠ ਮਾਰਿਆ ਤੀ।
ਹਾਏ ਨੀ, ਉਹਦਾ ਵੀ ਝੂਠ ਵੱਢ ਰੱਖਿਆ ਹੈ ਵੀ ਭੂਆ ਦਾ ਦਿਮਾਗ ਹੱਲ ਰਿਹਾ ਹੈ।
ਹੋਰ ਕੀ ਕਹਿੰਦੇ, ਹੋਰ ਤਰੀਕਾ ਹੈਗਾ ਤੀ ਕੋਈ? ਨਾਲੇ ਬਾਪੂ ਅਗਲਾ ਕਹਿੰਦਾ ਨਾ।
ਭੂਆ ਨੂੰ ਐਂ ਕਹਿਤਾ ਵੀ ਬਾਪੂ ਦਾ ਦਿਮਾਗ ਹੱਲ ਰਿਹਾ, ਬਾਪੂ ਨੂੰ ਐਂ ਕਹਿਤਾ ਭੂਆ ਦਾ ਦਿਮਾਗ ਹੱਲ ਰਿਹਾ ਹੈ।
ਹਾਂ ਅਹੀਂ ਬਸ ਉਰੀ ਕਮਾਈ ਆ ਉਹ, ਇਹਨੂੰ ਜਿਹੜਾ ਕੁਛ ਹੁੰਦਾ ਹੋਈ ਜਾਵੇ, ਤੈਨੂੰ ਪੈਸੇ ਤੱਕ ਮਤਲਬ ਹੈ। ਕਿਸੇ ਦਾ ਦਿਮਾਗ ਹੱਲੇ ਕਿਸੇ ਦਾ ਰਹੇ, ਤੈਨੂੰ ਕੀ ਉਹ ਹੈ?
ਸੱਚੀ ਹੋਣੀ ਤੁਸੀਂ ਤਾਂ ਮੇਰਾ ਦਿਮਾਗ ਲਿਆ ਤਾਂ ਭੈਣੇ।
ਦਿਮਾਗ ਦਾ ਤੂੰ ਹੋ ਲੈਣੀ, ਸਾਡਾ ਕਿ ਸੌਣ ਵੀ ਨਹੀਂ ਦਿੰਦੀ।
ਸੌਂ ਜਾ ਸੌਂ ਜਾ, ਮੈਂ ਤਾਂ ਮੈਨੂੰ ਤਾਂ ਡਰ ਹੋ ਗਿਆ, ਮੈਂ ਭੂਆ ਦਾ ਦਿਮਾਗ ਹੱਲ ਗਿਆ। ਭੂਆ ਤਾਂ ਮੈਂ ਹੁਣ ਚੰਗੀ ਭਲੀ ਜਾ ਕੇ ਆਈ ਆ ਮੇਰੇ ਕੋਲ।
ਨਹੀਂ ਭੂਆ ਤਾਂ ਦੂਜੇ ਦਾ ਦਿਮਾਗ ਹਿਲਾ ਕੇ ਨਾ ਉਹ ਕਰੇ ਰੱਜੇ। ਤੈਨੂੰ ਲੱਗਦਾ ਵੀ ਭੂਆ ਦਾ ਦਿਮਾਗ ਹਿੱਲ ਜੂਗਾ? ਤੂੰ ਇੰਨਾ ਕੁ ਦਿਮਾਗ ਦਾ ਅੜੀਏ ਲਾ ਲਿਆ ਕਰ ਵੀ ਝੂਠ ਬੋਲਿਆ ਹੋਣਾ ਉਹਨਾਂ ਨੇ।
ਨਹੀਂ ਮੈਨੂੰ ਕੀ ਪਤਾ ਲੱਗਦਾ ਵੀ ਤੁਸੀਂ ਨੇ ਭੂਆ ਦਾ ਵੀ ਦਿਮਾਗ ਲਿਆ ਛੱਡਿਆ।
ਤੇਰੇ ਕੋਲ ਦਿਮਾਗ ਕਿਹੜਾ ਹੈਗਾ?
ਤੁਸੀਂ ਉਹਨਾਂ ਦੋਨਾਂ ਦਾ ਤਾਂ ਹੱਲਣਾ ਨਹੀਂ, ਮੇਰਾ ਹੱਲ ਜੂ।
ਤੂੰ ਸਾਡਾ ਹਿਲਾ ਦੇਂਗੀ, ਹੋਰ ਮੈਨੂੰ ਪਤਾ ਨਹੀਂ ਜੇ ਤੇਰੇ ਢੰਗ ਨਹੀਂ।
ਹਾਏ ਨੀ ਚੰਗਾ ਭੈਣੇ ਸੌਂ ਜਾ।
ਪਹਿਲਾਂ ਸੁੱਤੀ ਉਹਨੇ ਵੱਡਣ ਨੇ ਠਾਤਾ ਤੇ ਹੁਣ ਤੂੰ ਸਿਰ ਤੇ ਚੜੀ ਬੈਠੀ ਆ ਘੰਟੇ ਦੀ।
ਮੈਨੂੰ ਟੈਨਸ਼ਨ ਹੋ ਗਈ, ਮੈਂ ਭੂਆ ਦਾ ਦਿਮਾਗ ਹੱਲ ਗਿਆ, ਭੂਆ ਦੀ ਦਵਾਈ ਚੱਲਦੀ ਹੈ ਕਿਹੜਾ।
ਤੂੰ ਦਵਾਈ ਦਵਾਉਣੀ ਹੈ ਗਾਹਾਂ ਦੀ?
ਪੁੱਛਣਾ ਤਾਂ ਹੈਗਾ ਹੀ ਸੀ, ਮੈਂ ਪੁੱਛ ਕੇ ਆਉਣੀ ਆ ਪ੍ਰੀਤ ਨੂੰ, ਮੈਨੂੰ ਦੱਸਿਆ ਵੀ ਨਹੀਂ।
ਪੁੱਛ ਲਿਆ ਹੁਣ? ਪੁੱਛ ਲਿਆ?
ਪੁੱਛ ਲਿਆ ਹੁਣ ਤਾਂ।
ਹਾਂ ਜਾਓ ਜੀ, ਮੈਨੂੰ ਸੌ ਲੈਣ ਦਿਓ।
ਸੌਂ ਜਾ, ਦੁਬਾਰਾ ਫੇਰ ਲਿਟ ਜਾ।
ਜਾਬਾਂ ਕਟਾਊਗੀ ਕਦੇ ਮੈਥੋਂ ਇਹ। ਅੱਖ ਲੱਗੀ ਸੀ ਹਜੇ, ਹੁਣ ਆਉਣ ਦੇ ਕਿਹੜਾ ਹੁੰਦਾ।
ਪੁੱਤ ਜੱਸੀ, ਲੈ ਅੱਜ ਮੈਂ ਤਾਂ ਜਾਨੀ ਆ।
ਹਾਂ ਭੂਆ। ਲੈ ਜਾਨੀ ਆ ਭੂਆ, ਦੋ ਚਾਰ ਦਿਨ ਹੋਰ ਰਹਿ ਜਾਂਦੀ, ਆਈ ਸੀ ਮਸਾਂ।
ਲੈ ਆ ਕੇ ਦੋ ਚਾਰ ਦਿਨ ਹੋ ਰਹੇ, ਦਸ ਦਿਨ ਹੋ ਗਏ ਕਾਮਲੀਏ ਆਈ ਨੂੰ, ਦਿਨ ਥੋੜੇ ਹੋ ਗਏ ਜੇ।
ਲੈ ਦੋ ਚਾਰ ਦਿਨ ਹੋਰ ਲਾ ਜਾਂਦੀ, ਤੂੰ ਕਿਹੜਾ ਆਉਣੀ ਐ, ਮਸਾਂ ਗੇੜਾ ਮਾਰਦੀ ਐ, ਆਹੀ ਠੇਕਾ ਲੈਣ ਆਉਣੀ ਹੁੰਨੀ ਐ ਫਿਰ।
ਚੱਲ ਕੋਈ ਨਾ, ਜਦੋਂ ਫੇਰ ਆਈ ਫੇਰ ਲਾ ਜੂ ਦਸ ਦਿਨ।
ਤੇ ਠੇਕਾ ਮਿਲ ਗਿਆ ਭੂਆ?
ਹਾਂ, ਠੇਕਾ ਤਾਂ ਮਿਲ ਗਿਆ ਸੀ, ਅਹ Hardeep ਫੜ ਲਿਆ ਇਹਦੀ।
ਅੱਛਾ, ਮਿਲ ਗਿਆ ਹੈ ਫਿਰ?
ਹਾਂ, ਮਿਲ ਗਿਆ।
ਕਿੰਨੇ ਕੁ ਦਿਨ ਹੋ ਗਏ?
ਉਹ ਮੈਂ ਲੈ ਦੀ ਪਤਾ ਨਹੀਂ ਪਰਸੋਂ ਚੌਥੇ ਫੜ ਕੇ ਲੈ ਭਾਈ, ਚਾਰ ਪੰਜ ਦਿਨ ਹੋ ਗਏ ਤਾਂ ਆਏ ਨੂੰ ਠੇਕੇ ਨੂੰ ਤਾਂ।
ਅੱਛਾ, ਮਿਲ ਗਿਆ ਹੈ ਫਿਰ।
ਹਾਂ। ਹਾਂ, ਫਿਰ ਠੇਕਾ ਤਾਂ ਮਿਲਣਾ ਹੀ ਸੀ ਪੁੱਤ, ਦੇਣਾ ਹੀ ਸੀ ਅਗਲੇ ਨੇ।
ਹਾਂ, ਉਹ ਤਾਂ ਹੈਗਾ ਭੂਆ, ਦੇਣਾ ਹੀ ਸੀ।
ਹਾਂ ਹੋਰ।
ਲੈ, ਮੈਨੂੰ ਦੱਸਿਆ ਵੀ ਨਹੀਂ ਉਹਨਾਂ ਨੇ।
ਮੈਂ ਆਖਿਆ ਮਹਾ ਚੱਲ ਜੱਸੀ ਕੋਲੇ ਹੋਇਆ ਮਾ। ਫਿਰ
ਚੱਲ ਵਧੀਆ ਕੀਤਾ ਭੂਆ।
ਹੋਰ।
ਆ ਗਈ ਤੂੰ।
ਚੰਗਾ ਪੁੱਤ ਫਿਰ।
ਫਿਰ ਠੇਕਾ ਤੂੰ ਲੈ ਕੇ ਨਹੀਂ ਆਂਦੀ?
ਲੈ ਹੈ ਕਾਮਲੀ, ਵਾਰ ਵਾਰ ਉਹੀ ਗੱਲ, ਠੇਕਾ ਲੈ ਕੇ ਨਹੀਂ ਆਂਦੀ। ਠੇਕਾ ਤਾਂ ਹੁਣ ਤੈਨੂੰ ਦੱਸਿਆ ਤਾਂ ਹੈਗਾ ਵੀ ਮੈਂ ਇਹਨਾਂ ਨੂੰ ਹੀ ਦੇਤਾ, ਫਿਰ ਚੱਲ ਉਹ ਕਰਜ਼ਾ ਲੈ ਜੂਗਾ ਪਰੇ।
ਅੱਛਾ ਅੱਛਾ।
ਹੋਰ ਫਿਰ ਜੇ ਭੈਣ ਭਾਈ ਨਹੀਂ ਸਹਾਰਾ ਲਾਊਗਾ, ਹੋਰ ਕੌਣ ਲਾਊਗਾ? ਫਿਰ ਮੈਂ ਲਿਜਾਂਦੀ ਵੀ ਕੀ ਚੰਗੀ ਲੱਗਦੀ ਸੀ, ਮੇਰੇ ਭਾਈ ਤਾਂ ਕਰਜ਼ੇ ਥੱਲੇ ਆਇਆ ਪਿਆ। ਫਿਰ ਨਾਲੇ Hardeep ਐ ਸੋਚਦਾ ਵੀ ਭੈਣ ਭਾਈ ਦਾ ਹੀ ਕਾਲਜਾ ਵੱਢ ਕੇ ਲਿਜਾਈ ਜਾਂਦੀ ਹੈ, ਵੀ ਨਾਲੇ ਪਤਾ ਲੱਗ ਗਿਆ ਅੱਠ ਲੱਖ ਰੁਪਈਆ ਦੇਣਾ ਹੈਗਾ, ਵੀ ਆਪ ਥੋੜੇ ਜਿਹੇ ਪੈਸੇ ਵੀ ਨਹੀਂ ਛੱਡ ਸਕੀ ਹਨਾ।
ਉਹ ਤਾਂ ਹੈ ਭੂਆ।
ਨਾਲੇ ਮਸਾਂ ਮਸਾਂ ਸੌ ਸੁੱਖ ਦਾ ਭਾਈ ਹੈ ਮੇਰਾ।
ਜਾਨੀ ਆ ਭੂਆ।
ਹਾਂ ਪੁੱਤ, ਹੁਣ ਤਾਂ ਮੈਂ ਜਾਣੀ ਆ, ਫਿਰ ਧੁੱਪ ਚੜ ਜੂਗੀ।
ਚੰਗਾ, ਭੱਗ ਜਾ ਭੂਆ ਫਿਰ।
ਚੰਗਾ।
ਚੰਗਾ, ਠੀਕ ਹੈ। ਕਿੰਨੀਆਂ ਹਰਾਮਣਾ ਨਿਕਲੀਆਂ, ਦਸ ਦਿਨ ਹੋ ਗਏ ਮੈਨੂੰ ਲਾਰੇ ਲਾਉਂਦੀਆਂ ਨੂੰ, ਦੱਸਿਆ ਹੀ ਨਹੀਂ ਵੀ ਠੇਕਾ ਆ ਵੀ ਗਿਆ। ਕੋਈ ਨਾ, ਪੁੱਛਦੀ ਉਹਨਾਂ ਨੂੰ ਵੀ। ਨੀ ਕਿੱਥੋਂ ਨੀ ਨਿਕਲੋ ਬਾਹਰ, ਕਰ ਗਿਆ ਨਾ ਮੇਰੇ ਨਾਲ ਧੋਖਾ।
ਵੂ ਜੱਸੀ, ਤੂੰ ਨੀ ਨੀ ਹੌਲੀ ਤਾਂ ਬੋਲ ਪੈ, ਸਾਹ ਕਰਤਾ ਤੀ।
ਹੌਲੀ ਹੌਲੀ ਨਹੀਂ ਮੈਂ ਬੋਲਦੀ ਹੈਗੀ, ਮੇਰੇ ਸਿੱਧੇ ਹੋ ਕੇ ਪੈਸੇ ਦੇ ਦਿਓ, ਮੇਰਾ ਤਾਂ ਬਲੱਡ ਵਧਿਆ ਪਿਆ ਭਾਈ ਹੁਣ।
ਬਲੱਡ ਦੀਆਂ ਗੋਲੀਆਂ ਦਾ ਡੱਬਾ ਭਰਿਆ ਪਿਆ, ਤੂੰ ਦੱਸ ਕਿੰਨੀਆਂ ਲੈਣੀਆਂ ਨੇ?
ਗੋਲੀਆਂ ਗੋਲੀਆਂ ਨਹੀਂ ਮੈਂ ਲੈਂਦੀ ਹੈਗੀ, ਮੈਂ ਤਾਂ ਸਿੱਧੇ ਹੋ ਕੇ ਪੈਸੇ ਦੇ ਦਿਓ, ਫੇਰ ਠੀਕ ਹੋਊਗਾ ਮੇਰਾ ਤਾਂ ਬਲੱਡ।
ਨੀ ਕਿਹੜੇ ਪੈਸੇ ਦੇ ਦਾਂ ਤੈਨੂੰ, ਤੂੰ ਸਿਰੋਂ ਸਿਰ ਚੜੀ ਜਾਨੀ ਐ।
ਕਿਹੜੇ ਪੈਸੇ ਦੇ ਦਾਂ?
ਨੀ ਕੀ ਹੋ ਗਿਆ?
ਹਾਈ ਨਹੀਂ, ਤੂੰ ਤਾਂ ਮੁੱਕਰ ਗਿਆ ਨਹੀਂ ਦਿਨ ਦਿਹਾੜੇ।
ਕੀ ਮੁੱਕਰ ਗਏ ਨਹੀਂ ਆਪਾਂ ਇਹਦਾ?
ਮੇਰੀ ਗੱਲ ਸੁਣ ਲੈ, ਨੀ ਮੁੱਕਰਦੀ ਹੋਵੇਂਗੀ ਤੂੰ, ਪੱਥਰ ਤੇ ਲੀਕ ਜਵਾਨ ਐ ਸਾਡੀ, ਜਵਾਨ ਕਰਕੇ ਅਸੀਂ ਮੁੱਕਰਦੀਆਂ ਨੀ। ਚੜੀ ਚੜਾਈ ਆਈ ਐ, ਲੈ ਦੇਣਾ ਤੇਰਾ ਕੁਛ
ਲੈ ਦੇਣਾ ਕਿਉਂ ਨਹੀਂ ਆ? ਦੇਣੇ ਨਹੀਂ ਪੈਸੇ? ਪੈਸੇ ਫੜਾ ਪੈਸੇ।
ਨੀ।
ਨਾ ਮੇਰੀ ਗੱਲ ਸੁਣ, ਐ ਰੋਬ ਜਾ ਮਾਰ ਕੇ ਪੈਸੇ ਕਢਾ ਲੇਂਗੀ ਸਾਡੇ ਤੋਂ?
ਹੂੰ
ਕਿਤੇ ਜਦ ਭਾਈ ਤੈਨੂੰ ਆ ਕੇ ਮਿੰਨਤਾਂ ਕਰਨੀਆਂ ਚਾਹੀਦੀਆਂ ਨੇ ਵੀ ਭਾਈ ਹਾੜੇ ਹਾੜੇ ਮੇਰੇ ਪੈਸੇ ਦੇ ਦੋ, ਆ ਸਿਰ ਚੜ ਗਈ ਤੂੰ ਹੁਣ ਸਰ ਸਾਡੇ।
ਨਾ ਮੇਰੀ ਗੱਲ ਸੁਣ ਇੱਧਰ ਇੱਕ ਮਿੰਟ, ਨਹੀਂ ਤੂੰ ਮੇਰੀ ਗੱਲ ਸੁਣ, ਅਸੀਂ ਤੈਨੂੰ ਢਾਵੇਂ ਕਿੱਥੋਂ ਹਾਜ਼ਰ ਕਰ ਦਈਏ?
ਦੇਖ ਨੀ ਦੇਖ ਕਿੱਡੀ ਉਹ ਕਰ
ਹਾਂ,
ਜੇ ਸਾਡੇ ਕੋਲੇ ਪੈਸੇ ਹੋਣਗੇ ਤੈਨੂੰ ਤਾਂ ਹੀ ਦੇਵਾਂਗੇ।
ਨਹੀਂ ਸਾਡੇ ਕੋਲ ਤਾਂ ਜ਼ਹਿਰ ਖਾਣ ਨੂੰ ਪੈਸੇ ਨਹੀਂ, ਤੂੰ ਸਾਥੋਂ ਆ ਕੇ ਡਾਲਰ ਮੰਗਦੀ ਏ।
ਹਾਂ
ਨੀ ਜਿਆਦੇ ਭੋਲੀਆਂ ਨਾ ਬਣੋ, ਭੂਆ ਦੱਸ ਕੇ ਗਈ ਹੈ ਮੈਨੂੰ, ਕਹਿੰਦੀ ਦੇ
ਕੀ ਦੱਸ ਕੇ
ਤੂੰ ਬਹਿ ਜਾ ਨੀ, ਬਹਿ ਜਾ
ਤੇ ਪੈਸੇ।
ਗਈ ਏ ਭੂਆ ਤੈਨੂੰ? ਨਹੀਂ ਬੈਠ ਤੂੰ, ਬੈਠ ਕੇ ਗੱਲ ਕਰ ਸਾਡੇ।
ਪ੍ਰੀਤ, ਨਹੀਂ ਇਹਦੇ ਨਾਲ ਜਵਾ ਨਾ ਮਾਰ, ਤੂੰ ਬਹਿ ਜਾ।
ਮੈਂ ਬੈਂਦੀ ਨਹੀਂ, ਮੈਂ ਤਾਂ ਪਹਿਲੇ ਪੈਸੇ ਦੇ ਦੋ।
ਤੂੰ ਬੈ ਤੂੰ ਬੈਠ, ਬੈਠ ਕੇ ਗੱਲ ਕਰ। ਕੀ ਦੱਸ ਕੇ ਗਈ ਏ ਭੂਆ, ਪਹਿਲੇ ਦੱਸ ਮੈਨੂੰ ਹੁਣ।
ਭੂਆ ਦੱਸ ਕੇ ਗਈ ਹੈ ਮੈਨੂੰ, ਕਹਿੰਦੀ ਪੈਸੇ ਦੇ ਤੇ ਤਾਂ ਆਈਆਂ ਮੈਂ।
ਓਹੋ ਅੱਛਾ, ਨਹੀਂ ਗੱਲ ਸੁਣ, ਕੋਈ
ਦੋ ਦਿਨਾਂ ਦਾ ਕਿਹਾ ਸੀ ਨਾ ਸਾਨੂੰ, ਦੋ ਦਿਨਾਂ ਦਾ।
ਨਹੀਂ ਪੈਸੇ ਪੈਸੇ ਸਾਡੇ ਲਵੀ ਨਹੀਂ ਹੈਗੇ, ਬਾਪੂ ਕੋਲ ਨੇ।
ਗੱਲ ਕਰ ਲੈ ਤੂੰ। ਹਾਂ, ਬਾਪੂ ਕੋਲੇ ਕਿੱਥੇ ਨੇ?
ਹਾਂ
ਉਹ ਤਾਂ ਤਾਂ
ਮੈਨੂੰ ਬੁੱਧੂ ਨਾ ਬਣਾਓ ਤੁਸੀਂ ਦੋਨੇ ਜਾਣੀਆਂ।
ਨਹੀਂ, ਉਹ ਤਾਂ ਭੂਆ ਨੂੰ ਝੂਠ ਮਾਰਿਆ।
ਗੱਲ ਵੀ ਕੋਈ ਸੁਣ ਲਿਆ ਕਰ ਪਹਿਲਾਂ। ਐ ਆਈ ਹੈ ਕਿ ਜਿਵੇਂ ਦੇਖ ਖਾਣ ਵਾਲੀ ਕੁੱਤੀ ਹੁੰਦੀ ਐ। ਨਹੀਂ, ਉਹ ਤਾਂ ਭੂਆ ਨੂੰ ਝੂਠ ਮਾਰਿਆ ਹੈ, ਤੈਨੂੰ ਪਤਾ ਤਾਂ ਹੈਗਾ ਭੂਆ ਹੱਲ ਦੀ ਕਿੱਥੇ ਹੈਗੀ। ਉਹ ਤਾਂ ਜਾਂਦੀ ਨਹੀਂ ਸੀ, ਤਾਂ ਕਰਕੇ ਉਹਨੂੰ ਇੱਕ ਇੱਕ ਹੌਸਲਾ ਜਿਹਾ ਦਿੱਤਾ ਹੈ ਵੀ ਭੂਆ ਪੈਸੇ ਤਾਂ ਮਿਲ ਗਏ ਸਾਨੂੰ, ਤਾਂ ਗਈ ਹੈ ਕਿਤੇ ਉਰੋਂ।
ਵੂ ਅੱਛਾ, ਸਕੀਮ ਐ ਕਹਿਣਾ ਤੀ ਇਹਨੂੰ, ਤੂੰ ਮੈਨੂੰ ਸਮਝਾ ਤਾਂ ਦਿਆ ਕਰ।
ਹੋਰ।
ਅੱਛਾ, ਹਲੇ ਵੀ ਸਕੀਮਾਂ ਬਣਾਉਣੀ ਹੋ?
ਨਹੀਂ, ਤੈਨੂੰ ਨਹੀਂ ਕਹਿੰਦੇ, ਇਹ ਭੂਆ ਕੋਲੇ ਮੈਂ ਸਕੀਮ ਲਾਈ ਤੀ, ਇਹ ਤਾਂ ਹੈ ਨਹੀਂ ਸੀ ਉਰੇ ਘਰੇ।
ਨਹੀਂ, ਇਹਨੂੰ ਆਪਣੇ ਉਤਲੇ ਲੈਵਲ ਦੀ ਗੱਲਬਾਤ ਦਾ ਕੀ ਪਤਾ ਹੈ।
ਅੱਛਾ, ਮੈਂ ਨਹੀਂ ਤੁਹਾਡੇ ਲੈਵਲ ਲੂਵਲ ਤੋਂ ਕੁਝ ਲੈਣਾ, ਮੈਨੂੰ ਤਾਂ ਮੇਰੇ ਸਿੱਧੇ ਜਿਹੇ ਪੈਸੇ ਚਾਹੀਦੇ ਨੇ।
ਅਸੀਂ ਤਾਂ ਦਿੰਦੀਆਂ ਨਹੀਂ।
ਅੱਛਾ, ਦਿੰਦੀਆਂ ਨਹੀਂ? ਦਿੰਦੀਆਂ ਤੁਸੀਂ ਕਿਵੇਂ ਨਹੀਂ?
ਇਹ ਦੇਵਾਂਗੇ ਦੇਵਾਂਗੇ ਭੈਣੇ, ਬਹਿ ਜਾ ਬਹਿ ਜਾ।
ਬਾਪ
ਐ ਕਹਿੰਦੇ ਆ ਵੀ ਆ ਜਾਣ ਦੇ, ਫੇਰ ਦੇਵਾਂਗੇ। ਇੱਕ ਤਾਂ ਪਤਾ ਨਹੀਂ ਕੀ ਸਵੇਰੇ ਸਵੇਰੇ ਭਰਿੰਡਾ ਖਾਨੀ ਐ ਤੂੰ।
ਮੈਨੂੰ ਨਹੀਂ ਭੈਣੇ ਤੁਹਾਡੇ ਪੈਸਿਆਂ ਦਾ ਪਤਾ ਕਦੋਂ ਆਉਣਗੇ ਆਉਣਗੇ। ਮੈਂ ਤਾਂ ਬਾਪੂ ਨੂੰ ਦੱਸੂ, ਨਾਲੇ ਦੱਸੂ ਇਸ਼ੂ ਨੂੰ, ਨਾਲੇ ਭੂਆ ਨੂੰ ਵੀ ਦੱਸੂ ਹੁਣ ਤਾਂ।
ਮੇਰੀ ਗੱਲ ਸੁਣਨੀ, ਅਸੀਂ ਦੋਵਾਂ ਤੋਂ ਕੱਲੀ ਐ, ਇੱਥੋਂ ਬਚ ਕੇ ਨਹੀਂ ਜਾਂਦੀ।
ਹਾਂ,
ਕੋਈ ਨਾ ਦੇਖ ਲਾਂਗੇ, ਬੁਲਾਉਣੀ ਆ ਮੈਂ ਇਸ਼ੂ ਨੂੰ, ਹੈਗਾ ਘਰੇ।
ਨਾਲੇ ਮੇਰੀ ਗੱਲ ਸੁਣ, ਚੱਲ ਠੀਕ ਹੈ, ਦੱਸ ਲਈ ਤੂੰ, ਫਿਰ ਐ ਪੈਸੇ ਲੈ ਲੇਂਗੀ? ਅਸੀਂ ਤਾਂ ਤੇਰਾ ਫਿਰ ਵੀ ਭਲਾ ਕਰਦੇ ਫਿਰਦੇ, ਤੂੰ ਸਿਰੇ ਸਿਰ ਚੜੀ ਜਾਂਦੀ ਐ ਸਾਡੇ।
ਤੁਸੀਂ ਨਹੀਂ ਦਿੰਦੀਆਂ ਪੈਸੇ, ਤੁਸੀਂ ਨਹੀਂ ਦਿੰਦੀਆਂ।
ਜੇ ਇਹ ਗੱਲ ਹੈ ਨਾ, ਹੁਣ ਪੈਸੇ ਕਢਾਏ ਲਈ। ਮੇਰੀ ਗੱਲ ਸੁਣ ਲੈ, ਜਿੱਥੇ ਜ਼ੋਰ ਲੱਗਦਾ ਨਾ ਤੇਰੇ ਤੋਂ ਲਾ ਲਈ, ਹੁਣ ਅਸੀਂ ਪੈਸੇ ਦਿੰਦੀਆਂ ਵੀ ਨਹੀਂ ਤੈਨੂੰ।
ਨਹੀਂ, ਮੈਂ ਕਢਾ ਕੇ ਦਿਖਾਉਂ ਇੱਥੋਂ ਪੈਸੇ, ਤੂੰ ਤਾਂ ਭੱਜ ਕੇ ਫੜਾਏਂਗੀ ਮੈਨੂੰ ਪੈਸੇ।
ਭੱਜ ਕੇ ਲੈ ਲਈ ਤੂੰ।
ਨਹੀਂ, ਜਿੱਦੇ ਤਾਂ ਪੈਸੇ ਕਢਾ ਲਏ ਉਦੇ ਗੱਲ ਕਰੀ। ਜਾ ਜਾ ਕੇ ਕੰਮ ਕਰ ਲੈ, ਭਾਂਡੇ ਮਾਂਜਣ ਵਾਲਾ ਢੇਰ ਲੱਗਿਆ ਪਿਆ।
ਮੈਂ ਨਹੀਂ ਕਰਦੀ ਕੰਮ, ਉਰੀ ਬੈਠੀ ਹਾਂ ਜਦੋਂ ਤੱਕ ਮੇਰੇ ਪੈਸੇ ਨਹੀਂ ਆਉਂਦੇ।
ਬਹਿ ਜਾ ਫਿਰ, ਸਾਡੇ ਵਾਲੇ ਗੁਲਗੁਲੇ ਖਾ ਲਈ ਉਰੇ ਬਹਿ ਕੇ ਤੂੰ।
ਨਹੀਂ ਬੈਠੀ ਰਹਿ। ਨਾਲੇ ਤੇਰੇ ਵਰਗੇ ਥੋੜੀਆਂ ਅਸੀਂ ਘਰੇ ਆਇਆਂ ਨੂੰ ਧੱਕੇ ਮਾਰ ਕੇ ਬਾਹਰ ਕੱਢ ਦਾਂਗੇ। ਸਾਡੇ ਵਾਸਤੇ ਤਾਂ ਮਹਿਮਾਨ ਰੱਬ ਦਾ ਰੂਪ ਨੇ, ਰੱਬ ਦਾ ਰੂਪ।
ਨਹੀਂ, ਮਾੜੀ ਮੋਟੀ ਨੂੰ ਸ਼ਰਮ ਆਉਣੀ ਚਾਹੀਦੀ ਆ। ਹੁਣ ਮੇਰੀ ਗੱਲ ਸੁਣ, ਤੂੰ ਹੀ ਕਰਦੀ ਦੀ ਤੇ ਤਰਸ ਕਰ ਲੈ ਹੋਰ। ਆਖੇ ਗਰੀਬਣੀ ਐ, ਤੀਜਾ ਹਿੱਸਾ ਦੇ ਦਾਂਗੇ, ਇਹਦੇ ਕਿੱਥੇ ਪੈਸੇ ਹਜਮ ਹੁੰਦੇ ਨੇ?
ਨਾ ਫਿਰ ਤੁਹਾਡੀ ਕੀ ਸਲਾਹ ਹੈ, ਹੁਣ ਦਿੰਦੀਆਂ ਨੀ ਪੈਸੇ?
ਨਾ।
ਜਦੋਂ ਤੈਨੂੰ ਸਾਡੇ ਤੇ ਯਕੀਨ ਹੀ ਨਹੀਂ, ਅਸੀਂ ਪੈਸੇ ਹੁਣ ਤਾਂ ਜੇ ਆ ਵੀ ਗਏ ਨਾ ਤਾਂ ਵੀ ਨਹੀਂ ਦਿੰਦੀਆਂ। ਤੂੰ ਬਾਪੂ ਨੂੰ ਦੱਸਣਾ ਬਾਪੂ ਨੂੰ ਦੱਸੀ, ਜੇ ਇਸ਼ੂ ਨੂੰ ਦੱਸਣਾ ਇਸ਼ੂ ਨੂੰ ਦੱਸੀ।
ਤੈਨੂੰ ਪੰਜਾਬੀ ਚ ਤੈਨੂੰ ਪੰਜਾਬੀ ਚ ਨਹੀਂ, ਤੈਨੂੰ ਪੰਜਾਬੀ ਚ ਸਮਝਾਉਂਦੇ ਆ ਤੈਨੂੰ, ਪੈਸੇ ਸਾਡੇ ਲਵੇ ਆਏ ਨਹੀਂ ਹਲੇ,
ਦੱਸੂਗੀ ਮੈਂ ਵੀ ਦਿਮਾਗ ਲਿਆ ਸੀ ਤੂੰ ਭੂਆ ਨੂੰ।
ਹਾਂ,
ਜਿੱਦੇ ਆ ਕੇ ਉੱਦੇ ਲੈ ਲਈ। ਪੰਜਾਬੀ ਚ ਸਮਝਾਤਾ ਹੁਣ।
ਜੇ ਸਾਡੇ ਕੋਲੇ ਪੈਸੇ ਆਏ ਹੁੰਦੇ ਸੀ ਉਰੇ ਬੈਠੇ ਹੁੰਦੀਆਂ, ਪੰਜ ਪੰਜ ਸੂਟ ਨਾਲ ਲਿਆਉਂਦੇ ਪਹਿਲਾਂ ਖਰੀਦ ਕੇ।
ਨਹੀਂ, ਸੱਚੀ ਨਹੀਂ ਮਿਲੇ ਅੜੀ ਪੈਸੇ। ਉਹ ਮੈਨੂੰ ਤਾਂ ਭੂਆ ਜਾਂ- ਭੂਆ ਕਹਿ ਗਈ ਸੀ, ਤਾਂ ਕਰਕੇ ਮੇਰਾ ਪਾਰਾ ਜਿਹਾ ਬਾਹਲਾ ਹਾਈ ਹੋ ਗਿਆ ਸੀ।
ਐ ਤਾਂ ਤੇਰਾ ਪਾਰਾ ਨਾ ਤੀਜੇ ਦਿਨ ਹਾਈ ਹੋਇਆ ਰਹਿੰਦਾ ਹੈ। ਤੇਰੇ ਪਾਰੇ ਤਾਂ ਅਸੀਂ ਠੇਕਾ ਨਹੀਂ ਲਿਆ।
ਨਾ ਜੇ ਤੇਰਾ ਪਾਰਾ ਵੱਧਦਾ ਸਾਡੇ ਤੇ ਲਾਹੇਂਗੀ ਆ ਕੇ ਗੁੱਸੇ ਤੂੰ।
ਆਹੋ, ਮਾਰਦੀ ਏ ਗੱਲਾਂ। ਨਾ ਮੇਰੀ ਗੱਲ ਸੁਣ, ਕੱਲ ਨੂੰ ਤੂੰ ਕੁਛ ਹੋਰ ਕਹੇਂਗੀ ਆ ਕੇ। ਨਾਲੇ ਅਸੀਂ ਨਾ ਬਾਈ ਠਗਣੀਆਂ ਨਹੀਂ ਹੈਗੀਆਂ ਠਗਣੀਆਂ ਵੀ ਤੇਰਾ ਦਸ ਹਜ਼ਾਰ ਰੁਪਏ ਦੱਬ ਕੇ ਅਸੀਂ ਉਹਦੀ ਕੋਠੀ ਪਾ ਲਾਂਗੀਆਂ।
ਹੂੰ ਆਹੋ, ਨਾਲੇ ਜੇ ਤੈਨੂੰ ਭੂਆ ਤੇ ਇੰਨੀ ਭਰੋਸਾ ਹੈ, ਭੂਆ ਨਾਲ ਰਲ ਜਾ, ਉਰੇ ਕੀ ਕਰਦੀ ਐ?
ਹਾਂ
ਨਹੀਂ, ਭੂਆ ਨਾਲ ਕਿਉਂ ਰਲ ਜਾ? ਉਹ ਤਾਂ ਮੈਨੂੰ ਭੂਆ ਉਂਗਲ ਲਾ ਕੇ ਕਹਿੰਦੀ ਦੇਤੇ ਸੀਗੇ, ਮਾਂ ਦੇਤੇ ਹੋਣਗੇ।
ਬਾਈ ਭੂਆ ਕੋਈ ਉਂਗਲ ਨਹੀਂ ਲਾਉਂਦੀ, ਭੂਆ ਤਾਂ ਸੱਚੀ ਐ, ਉਂਗਲਾਂ ਤਾਂ ਅਸੀਂ ਲਾਉਨੇ ਆ।
ਹਾਂ, ਭੂਆ ਕਾਹਨੂੰ ਲਾਉਂਦੀ ਉਂਗਲਾਂ?
ਭੂਆ ਤਾਂ ਇੰਨੀ ਸੱਚੀ ਐ, ਇੰਨੀ ਚੰਗੀ ਐ, ਜਿੰਨੀ ਵੀ ਕਹਿ ਦੇ।
ਚੰਗਾ, ਹੁਣ ਐ ਦੱਸੋ ਕਦੋਂ ਆਉਣਗੇ ਪੈਸੇ? ਦੋ ਦਿਨ ਕਿਹਾ ਸੀ ਭੈਣੇ ਸਾਨੂੰ ਤਾਂ।
ਬਈ ਸਾਨੂੰ ਤਾਂ ਨਹੀਂ ਇਸ ਗੱਲ ਦਾ ਆਪਾਂ ਤਾਂ ਸਿੱਧਾ ਕਹਿੰਦੇ ਆ, ਸਾਨੂੰ ਇਸ ਗੱਲ ਦਾ ਕੋਈ ਪਤਾ ਨਹੀਂ ਵੀ ਪੈਸੇ ਬਾਪੂ ਕਦੋਂ ਫੜ ਕੇ ਲਿਆਊਗਾ।
ਦੋ ਦਿਨ ਕਿਹਾ ਸੀ।
ਅਸੀਂ ਉਹਨੂੰ ਕਹਿ ਵੀ ਨਹੀਂ ਸਕਦੇ, ਅਗਲਾ ਕਹੂਗਾ ਭਾਈ ਤੁਹਾਡਾ ਕੀ ਗੱਡਾ ਖੜੇ ਪੈਸੇ ਬਿਨਾਂ।
ਹੂੰ।
ਨਹੀਂ, ਐ ਤਾਂ ਤੁਸੀਂ ਚਲਾਕੀਆਂ ਤਾਂ ਕਰਦੀ ਹੋ ਮੇਰੇ ਨਾਲ, ਮੈਨੂੰ ਪਤਾ ਹੈ ਸਾਰਾ।
ਚੱਲ ਬੰਗ ਜੋਰਾਂ, ਚਲਾਕੀਆਂ ਕਰਦੇ ਆ ਜੀ ਅਸੀਂ। ਆਈਏ ਵੱਡੀ ਚਲਾਕੀਆਂ ਕਰਦੀਆਂ, ਚਲਾਕੀਆਂ ਕਰਦੀ ਉਹਦੀ ਕਹਿ ਦਿੰਦੀ ਐ।
ਚਲ ਦੇਖ ਲਓ ਭੈਣੇ, ਜੇ ਦੇਣੇ ਹੋਏ ਦੇ ਦਿਓ।
ਨਹੀਂ ਤੋੜ ਦੇ ਇਹਨੂੰ, ਮੈਥੋਂ ਕੁਛ ਹੋਰ ਸੁਣ ਲੂਗੀ।
ਜਾ ਵਗ ਜਾ ਭੈਣੇ, ਜੇ ਨਹੀਂ ਯਕੀਨ ਆ।
ਹੂੰ।
ਜੇ ਜਾਨੀ ਆ।
ਵਗ ਜਾ।
ਲੈ ਲਈ ਠੋਲੂ।
ਕਈਆਂ ਹੀ ਨੇ, ਪਤਾ ਨਹੀਂ, ਮੈਨੂੰ ਨਹੀਂ ਲੱਗਦਾ ਇਹ ਦੇਣਗੇ ਪੈਸੇ।
ਦੇਖ ਲੈ ਨੀ ਮੱਚੜ ਜੀ ਕਿਵੇਂ ਇਹ ਸਿਰ ਚੜੀ ਚੜਾਈ ਆਪਣੇ।
ਉਹ ਤਾਂ ਅਗਲੀ ਆਊਗੀ ਏ।